ਮਹਿਲਾਵਾਂ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਇਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਦੀ ਪ੍ਰਧਾਨ ਮੈਡਮ ਨਵਿਤਾ ਛਾਬੜਾ ਦੀ ਅਗਵਾਈ ਹੇਠ ਨਗਰ ਨਿਗਮ ਕਮਿਸ਼ਨਰ ਕਮ ਵਧੀਕ ਡਿਪਟੀ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਅਤੇ ਸਥਾਨਕ Saint soldier divine public school Hadiabad Phagwara ਦੇ ਸਹਿਯੋਗ ਨਾਲ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਦੌਰਾਨ ਜਿੱਥੇ ਸਕੂਲ ਵਿਖੇ 40 ਦੇ ਕਰੀਬ ਵੱਖ-ਵੱਖ ਪ੍ਰਕਾਰ ਦੇ ਬੂਟੇ ਲਗਾਏ ਗਏ, ਉੱਥੇ ਹੀ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਨਗਰ ਨਿਗਮ ਫਗਵਾੜਾ ਦੇ ਐਸਡੀਓ ਰਵਿੰਦਰ ਸਿੰਘ ਕਲਸੀ ਨੇ ਆਪਣੇ ਕਰ ਕਮਲਾਂ ਨਾਲ ਬੂਟਾ ਲਗਾ ਕੇ ਕੀਤਾ। ਆਪਣੇ ਸੰਬੋਧਨ ਵਿੱਚ ਰਵਿੰਦਰ ਸਿੰਘ ਕਲਸੀ ਨੇ ਜਿੱਥੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ, ਉੱਥੇ ਹੀ ਉਹਨਾਂ ਸਮੂਹ ਫਗਵਾੜਾ ਵਾਸੀਆਂ ਨੂੰ ਬਦਲ ਰਹੇ ਮੌਸਮ ਨੂੰ ਮੁੱਖ ਰੱਖਦਿਆਂ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਗੱਲ ਤੇ ਜ਼ੋਰ ਦਿੱਤਾ। ਉਹਨਾਂ ਦੱਸਿਆ ਕਿ ਸਰਕਾਰ ਦੇ ਆਦੇਸ਼ਾਂ ਅਨੁਸਾਰ ਫਗਵਾੜਾ ਸ਼ਹਿਰ ਵਿੱਚ ਲਗਭਗ 2000 ਬੂਟਾ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ।
ਮੈਂ ਰਵਿੰਦਰ ਸਿੰਘ ਕਲਸੀ, ਐਸਡੀਓ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਤੋਂ। ਸੇਂਟ ਸੋਲਜਰ ਸਕੂਲ ਦੇ ਵਿੱਚ ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਸਰਕਾਰ ਵੱਲੋਂ ਹੁਕਮ ਹੋਏ ਨੇ ਕਿ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਘੱਟੋ ਘੱਟ 2000 ਬੂਟਾ ਲਗਾਇਆ ਜਾਏ, ਤੇ ਉਹਨੂੰ ਮੁੱਖ ਰੱਖਦੇ ਹੋਏ ਅੱਜ ਡਿਵਾਇਨ ਐਂਜਲ ਸੁਸਾਇਟੀ ਜਿਹੜੀ ਹੈ, ਐਨਜੀਓ ਹੈ, ਇਹਨਾਂ ਨੂੰ ਅਸੀਂ ਕੰਸਲਟ ਕੀਤਾ ਸੀ ਤੇ ਇਹਨਾਂ ਵੱਲੋਂ ਵੀ ਜਿਹੜੇ ਬੂਟੇ ਲਗਾਏ ਗਏ ਆ ਤੇ ਇਹਨਾਂ ਨੂੰ ਅਸੀਂ ਬੜੀ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਅਸੀਂ ਇਹ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਘੱਟੋ ਘੱਟ 2000 ਬੂਟਾ ਲਗਾਵਾਂਗੇ।
ਇਸ ਦੌਰਾਨ ਸਕੂਲ ਪ੍ਰਿੰਸੀਪਲ ਤੋਂ ਇਲਾਵਾ ਅਨੁਪਮਾ ਬੈਂਸ, ਅੰਜੂ ਥਾਪੜ, ਅੰਸ਼ੁਲ, ਰਾਧਿਕਾ, ਡੋਲੀ, ਜਸਵੀਰ ਮਲਿਕ, ਡਾਕਟਰ ਦਵਿੰਦਰ, ਅਮਿਤਾ ਓਹਰੀ ਅਤੇ ਸਕੂਲ ਸਟਾਫ ਮੌਜੂਦ ਸੀ। ਇਸ ਮੌਕੇ ਗੱਲਬਾਤ ਕਰਦਿਆਂ ਪ੍ਰਧਾਨ ਨਵਿਤਾ ਛਾਬੜਾ ਨੇ ਦੱਸਿਆ ਕਿ ਉਹਨਾਂ ਦੀ ਕਲੱਬ ਵੱਲੋਂ ਜਿੱਥੇ ਬੂਟੇ ਲਗਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਉੱਥੇ ਹੀ ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਤੋਂ ਇਲਾਵਾ ਹੋਰ ਪ੍ਰੋਜੈਕਟ ਵੀ ਸੰਸਥਾ ਵੱਲੋਂ ਕੀਤੇ ਜਾਂਦੇ ਨੇ ਤਾਂ ਜੋ ਜ਼ਰੂਰਤਮੰਦਾਂ ਦੀ ਮਦਦ ਹੋ ਸਕੇ। ਉਹਨਾਂ ਨਾਲ ਹੀ ਸਕੂਲ ਪ੍ਰਿੰਸੀਪਲ, ਆਏ ਹੋਏ ਮਹਿਮਾਨਾਂ ਤੇ ਸਮੂਹ ਕਲੱਬ ਮੈਂਬਰਾਂ ਦਾ ਦਿੱਤੇ ਇਸ ਸਹਿਯੋਗ ਲਈ ਧੰਨਵਾਦ ਕੀਤਾ।
ਨਮਸਕਾਰ ਜੀ, ਮੈਂ ਨਵੀਤਾ ਛਾਬੜਾ, ਡਿਵਾਇਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਅੱਜ ਅਸੀਂ Saint soldier divine public school ਦੇ ਵਿੱਚ ਪਲਾਂਟੇਸ਼ਨ ਕਰਨ ਆਏ ਸੀਗੇ। ਸਾਡੀ 3-4 ਦਿਨ ਪਹਿਲੋਂ ਮੀਟਿੰਗ ਹੋਈ ਸੀਗੀ। ਸਾਨੂੰ ਏਡੀਸੀ ਸਾਹਿਬ ਨੇ ਆਰਡਰਸ ਕੀਤੇ ਸੀ ਸਾਰੇ ਸ਼ਹਿਰ ਨੂੰ ਕਿ ਤੁਸੀਂ ਬਹੁਤ ਪਲਾਂਟਸ ਲਗਾਣੇ ਆ ਔਰ ਲਗਾਣੇ ਚਾਹੀਦੇ ਵੀ ਹੈ। ਇਹ ਨਹੀਂ ਕਿ ਅਸੀਂ ਪਲਾਂਟ ਲਗਾ ਕੇ ਛੋੜ ਦਈਏ, ਬਲਕਿ ਉਹਦੀ ਪਲਾਂਟ ਦੀ ਪੂਰੀ ਪ੍ਰੋਪਰ ਦੇਖ ਰੇਖ ਹੋਏਗੀ। ਅਸੀਂ ਵੱਧ ਤੋਂ ਵੱਧ ਪਲਾਂਟਸ ਲਗਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਅਸੀਂ 40 ਪਲਾਂਟਸ ਇਸ ਸਕੂਲ ਦੇ ਵਿੱਚ ਲਗਾਏ ਹੈ। ਅਸੀਂ ਮੈਡਮ ਦਾ ਵੀ thank you very much, ਬਹੁਤ ਮੈਡਮ ਨੇ ਸਾਡੀ ਹੈਲਪ ਕੀਤੀ ਹੈਗੀ ਹੈ। ਇਸ ਤਰ੍ਹਾਂ ਹੀ ਹਰ ਨਾਗਰਿਕ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਅਸੀਂ ਜਿੰਨੇ ਵੀ ਵ੍ਰਿਕਸ਼ ਜ਼ਿਆਦਾ ਤੋਂ ਜ਼ਿਆਦਾ ਲਗਾਵਾਂਗੇ, ਸਾਨੂੰ ਸਾਰਿਆਂ ਨੂੰ ਉਸ ਗੱਲ ਦਾ ਬਹੁਤ ਫਾਇਦਾ ਹੈ। ਤੁਹਾਨੂੰ ਪਤਾ ਇਸ ਵਾਰੀ ਟੈਂਪਰੇਚਰ ਕਿੰਨਾ ਹਾਈ ਗਿਆ। ਅਗਰ ਅਸੀਂ ਇਸ ਗੱਲਾਂ ਕੰਨੀ ਨਹੀਂ ਕੇਅਰ ਕਰਾਂਗੇ ਤਾਂ ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੜੇਗਾ। ਇਸ ਕਰਕੇ ਸਭ ਮੈਂਬਰਸ ਨੂੰ ਮੈਂ ਰਿਕੁਐਸਟ ਕਰਦੀ ਹਾਂ ਕਿ ਸਾਰੇ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਉਣ ਔਰ ਉਹਦੀ ਦੇਖ ਰੇਖ ਕਰਨ। Thank you very much.